کہندے 1 ਮਿੰਟ ਵਾਸਤੇ ਗੱਲਬਾਤ ਕਰੋ, 10 ਮਿੰਟ ਤੇ ਚੰਨ ਦੀਆਂ ਸਿਫਤਾਂ ਕਰਦੇ ਹੀ ਖਤਮ ਹੋ ਜਾਣੇ ਆ। ਚੰਨ ਜਦੋਂ ਮੈਂ ਛੋਟਾ ਹੁੰਦਾ ਸੀ, ਮੇਰੀ ਮਾਂ ਮੈਨੂੰ ਕਹਿੰਦੀ, "ਚੰਨ ਪੁੱਤਰ, ਮੇਰਾ ਚੰਨ ਪੁੱਤਰ, ਜਦੋਂ ਨੁਹਾਣਾ ਹੈ ਮੈਨੂੰ ਨੁਹਾ ਕੇ ਜੂੜਾ ਜਾੜਾ ਕਰਨਾ, ਮੇਰਾ ਚੰਨ ਪੁੱਤਰ, ਮੇਰਾ ਚੰਨ ਪੁੱਤਰ।" ਤੇ ਮਾਂ ਆਪਣੀ ਯਾਦ ਆ ਗਈ, ਪਿਓ ਸਾਨੂੰ ਆਪਣਾ ਯਾਦ ਆ ਗਿਆ, ਸਾਨੂੰ ਚੰਨ ਪੁੱਤਰ ਕਹਿੰਦੇ ਸੀ, ਪਰ ਇਹਦਾ ਤੇ ਨਾਂ ਹੀ ਵਿਚਾਰੇ ਦਾ ਚੰਨ ਰੱਖ ਦਿੱਤਾ। ਤੇ ਅੱਜ ਅੰਬਰਾਂ 'ਚ ਬੈਠੇ ਨੇ ਮਾਤਾ ਪਿਤਾ ਜੀ, ਬਹੁਤ ਖੁਸ਼ ਹੋ ਰਹੇ ਹੋਣੇ ਆ ਕਿ ਇਸ ਤਰ੍ਹਾਂ ਦੇ ਪੁੱਤਰ ਵੀ ਇਸ ਦੁਨੀਆ 'ਚ ਹੈਗੇ ਨੇ, ਜਿਹੜੇ ਉਹਨਾਂ ਨੂੰ ਜਾਣ ਤੋਂ ਬਾਅਦ ਵੀ ਯਾਦ ਕਰਦੇ ਆ। ਇੱਥੇ ਦੁਨੀਆ ਦੇ ਵਿੱਚ ਇਹੋ ਜਿਹੇ ਪੁੱਤਰ ਆ ਜਿਹੜੇ ਦੁਨੀਆ ਵਿੱਚ ਸਾਹਮਣੇ ਮਾਂ ਪਿਓ ਦੀ ਪਰਵਾਹ ਨਹੀਂ ਕਰਦੇ। ਤੇ ਗੱਲਬਾਤ ਕਰਦੇ ਚੰਨ ਦੀ। ਚੰਨ ਨੇ ਕੀ ਨਹੀਂ ਕੀਤਾ? ਚੰਨ ਨੇ ਨੌਕਰੀ ਵੀ ਕੀਤੀ ਹੈ, ਚੰਨ ਨੇ ਗਾਇਕੀ ਵੀ ਕੀਤੀ ਹੈ, ਚੰਨ ਨੇ ਕਮੇਡੀ ਵੀ ਕੀਤੀ ਹੈ ਤੇ ਚੰਨ ਭਲਵਾਨ ਵੀ ਰਿਹਾ।
ਬਿਲਕੁਲ, ਚੰਨ ਭਾਜੀ ਨਾ ਭਲਵਾਨ ਆਪਣੇ ਟਾਈਮ ਦੇ, ਅੱਜ ਵੀ ਤੇ ਭਲਵਾਨ ਹੀ ਨੇ। ਇੱਕ ਦਿਨ ਘਰੋਂ ਚਲੇ ਗਏ ਕਿਸੇ ਢਾਬੇ ਤੇ। ਢਾਬੇ ਤੇ ਚਲੇ ਗਏ ਤੇ ਕਹਿੰਦੇ, "ਭਰਾਵਾ, ਪੰਜ ਸੱਤ ਫੁਲਕੇ ਲਾ ਦੇ।" ਅੱਗੋਂ ਢਾਬੇ ਵਾਲਾ ਕਹਿੰਦਾ, "ਭਾਜੀ, ਰਸ਼ ਬਹੁਤ ਹੈ ਤੇ ਮੈਂ ਫੁਲਕੇ ਨਹੀਂ ਲਾ ਸਕਦਾ ਹਾਲੇ, ਤੁਹਾਡੀ ਵਾਰੀ ਬਾਅਦ ਚੋਂ ਆਣੀ ਆ।" ਕਹਿੰਦਾ, "ਮੈਂ ਭਲਵਾਨ ਹੁੰਨਾ, ਭਲਵਾਨ।" ਚੰਨ ਭਾਜੀ ਕਹਿੰਦੇ, "ਮੈਂ ਭਲਵਾਨ ਆ।" ਉਹ ਢਾਬੇ ਵਾਲਾ ਕਹਿੰਦਾ, "ਭਲਵਾਨ ਠੀਕ ਹੋ ਤੁਸੀਂ, ਪਰ ਭਾਜੀ ਰਸ਼ ਹੈ, ਤਿੰਨ ਚਾਰ ਬੰਦੇ ਹੋਰ ਖੜੇ ਨੇ, ਪਹਿਲਾਂ ਇਹਨਾਂ ਨੂੰ ਫੁਲਕੇ ਲਾਹ ਕੇ ਦੇਣੇ ਆ।" ਉਹ ਕਹਿੰਦਾ, "ਤੂੰ ਮੈਨੂੰ ਜਾਣਦਾ ਨਹੀਂ, ਮੈਂ ਭਲਵਾਨ ਆ, ਭਲਵਾਨ।" ਢਾਬੇ ਵਾਲਾ ਫਿਰ ਕਹਿੰਦਾ, "ਭਾਜੀ, ਮੈਂ ਕਹਿਣ ਡਿਆ ਰਸ਼ ਹੈਗਾ।" ਉਹ ਕਹਿੰਦਾ, "ਮੈਂ ਜਾਣਦਾ ਨਹੀਂ, ਚੰਨ ਭਲਵਾਨ ਆ, ਚੰਨ।" ਉਹ ਕਹਿੰਦਾ, "ਜੇ ਇੰਨਾ ਹੀ ਭਲਵਾਨ ਆ ਤੇ ਘਰੋਂ ਵਹੁਟੀ ਕੋਲੋਂ ਚਾਰ ਪੰਜ ਫੁਲਕੇ ਲੁਹਾ ਲੈਣੇ ਸੀਗੇ, ਐਵੇਂ ਮੈਨੂੰ ਦਬਕੇ ਮਾਰੀ ਜਾਂਦਾ ਪਿਆ।"
ਐਵੇਂ ਲੋਕਾਂ ਨੂੰ ਗੱਲਾਂ ਨਹੀਂ ਕਰੀਦੀਆਂ। ਤੈਨੂੰ ਦੇਖਿਆ, ਮੈਂ ਤੇਰੇ ਘਰ ਗਿਆ, ਤੂੰ ਪੀੜ੍ਹੇ ਤੇ ਬਹਿ ਕੇ ਭਾਂਡੇ ਮਾਂਜਣ ਡਿਆ ਸੀ, ਚੰਨ ਨੂੰ ਗੱਲਾਂ ਕਰਦਾ ਤੂੰ।
ਉਹ ਭਾਜੀ, ਭਾਂਡੇ ਤੇ ਬਹਿ ਕੇ ਮਾਂਜਣੇ ਨਾ, ਖੜੇ ਹੋ ਕੇ ਗਲਾਸ ਗਲੂਸ ਡਿੱਗ ਪੈਂਦਾ ਨਾ ਥੱਲੇ, ਟੁੱਟ ਜਾਂਦਾ।
ਵਹੁਟੀ ਦੇ ਥੱਲੇ ਲੱਗਾ, ਭਾਂਡੇ ਮਾਂਜਣ ਡਿਆ ਸੀ।
ਨਹੀਂ ਸ਼ੁਗਲੀ ਜੀ, ਭਾਂਡੇ, ਮੈਂ ਮਰਦ ਨਾ ਮਰਦ, ਆਪਣੀ ਵਹੁਟੀ ਦੀ ਕਦੀ ਗੱਲ ਨਹੀਂ ਮੰਨੀ। ਜਦੋਂ ਇਹ ਕਹਿੰਦੀ ਕੱਪੜੇ ਧੋ, ਮੈਂ ਭਾਂਡੇ ਮਾਂਜਦਾ, ਜਦੋਂ ਕਹਿੰਦੀ ਭਾਂਡੇ ਮਾਂਜ, ਮੈਂ ਉਦੋਂ ਕੱਪੜੇ ਧੋਨਾ। ਕਦੀ ਨਹੀਂ ਮੰਨੀ ਮੈਂ, ਸੱਚੀ।
ਲੈ, ਵੱਡੀਆਂ ਗੱਲਾਂ ਕਰਦਾ। ਤੇਰੇ ਕਾਕੇ ਦਾ ਦੇਖਿਆ ਭਾਜੀ, ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਤੇ ਲੱਗੇ ਰਹਿੰਦੇ ਆ, ਮੋਬਾਈਲਾਂ ਤੇ ਲੱਗੇ ਰਹਿੰਦੇ। ਮੇਰਾ ਕਾਕਾ ਬਾਥਰੂਮ 'ਚ ਦੋ ਮੋਬਾਈਲ ਲੈ ਕੇ ਗਿਆ ਤੇ ਇੱਕ ਮੋਬਾਈਲ ਬਾਹਰ ਵੀ ਪਿਆ। ਕਦੀ ਐਸ ਮੋਬਾਈਲ ਤੇ ਗੱਲ ਕਰੇ, ਕਦੀ ਐਸ ਮੋਬਾਈਲ ਕਰਦੇ। ਮੈਂ ਬਾਹਰੋਂ ਦਰਵਾਜ਼ਾ ਖੜਕਾਇਆ, ਮੈਂ, "ਕਾਕਾ, ਤਿੰਨ ਤਿੰਨ ਮੋਬਾਈਲ ਰੱਖੇ, ਕਰਦਾ ਕੀ ਐ?" ਉਹ ਕੁੜੀਆਂ ਕਾੜੀਆਂ ਨਾਲ ਗੱਲਾਂ ਕਰਦੇ ਜਾ ਕੇ। ਤੇ ਇੱਕ ਬਾਹਰ ਬਾਥਰੂਮ 'ਚ, ਇੱਕ ਬਾਹਰ ਪਿਆ ਜਿਹੜਾ ਮੋਬਾਈਲ, ਮੈਂ ਉਹ 'ਚ ਦੇਖਿਆ, ਉਹ 'ਚ ਲਿਖਿਆ ਕਿਰਨ। ਫੇਰ ਆ ਗਈ ਬੈਲ ਆਈ, ਫੇਰ ਦੇਖਿਆ ਕਿਰਨ, ਫੇਰ ਬੈਲ ਆਈ। ਮੈਂ ਕਿਸੇ ਕੁੜੀ ਦਾ ਹੋਣਾ, ਮੈਂ ਚੁੱਕ ਲਿਆ ਤੇ ਕੰਮ ਖਰਾਬ ਹੋ ਜਾਣਾ। ਤੇ ਮੈਂ ਫੇਰ ਚੁੱਕ ਹੀ ਲਿਆ। ਉਹ ਕਹਿੰਦੀ, "ਹੈਲੋ।" ਮੈਂ ਬੋਲਾਂ ਨਾ। ਕਹਿੰਦੀ, "ਹੈਲੋ।" ਕਹਿੰਦੀ, "ਕੁੱਤੇ ਦੇ ਪਿੱਲੇ, ਕੁੱਤੇ ਦੇ ਪਿੱਲੇ, ਬੋਲਦਾ ਨਹੀਂ?" ਮੈਂ ਕਿਹਾ, "ਮੈਂ ਕੁੱਤਾ ਬੋਲਦਾ, ਪਿੱਲਾ ਨਹਾਣ ਡਿਆ।"
ਤੇ ਚੰਨ ਭਾਜੀ ਵਾਸਤੇ ਤਾੜੀਆਂ। ਕਿੰਨਾ ਵਧੀਆ ਅਰੇਂਜਮੈਂਟ ਕੀਤਾ ਜੀ, ਮੈਂ ਕਹਿੰਦਾ ਮਜ਼ਾ ਆ ਗਿਆ, ਇੰਨੀ ਰੌਣਕ, ਪਰ ਟਾਈਮ ਦੀ ਕਮੀ ਕਰਕੇ ਅਸੀਂ ਬਹੁਤਾ ਟਾਈਮ ਲਾ ਨਹੀਂ ਸਕਦੇ। ਤੇ ਜਾਂਦੇ ਜਾਂਦੇ ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਤੁਹਾਡੇ ਘਰ ਬੱਚਿਆਂ ਕਰਕੇ ਤੇ ਪਰੇਸ਼ਾਨੀ ਹੈ ਹੀ ਹੈ, ਇੱਕ ਤੁਹਾਡੇ ਘਰ ਕੁੱਤਾ ਵੀ ਸੀਗਾ?
ਕੁੱਤਾ, ਹਾਂਜੀ, ਤੁਹਾਨੂੰ ਵੀ ਕੁੱਤਾ ਕਹਿਣ ਡਏ ਸੀਗੇ। ਕੁੱਤੇ ਤੋਂ ਯਾਦ ਆਇਆ ਲੱਗਦਾ। ਏਦਾਂ ਨਾ ਕਿਹਾ ਕਰੋ, ਬਹੁਤ ਹੀ ਏਦਾਂ ਝੋਲੀ ਕਰੀ ਦੀ ਹੁੰਦੀ ਐ, ਸੀਮਾ ਅੰਜਾਨ ਜੀ ਵਾਂਗ ਨਾ ਹੱਥ 'ਚ ਨਹੀਂ ਫੜਿਆ। ਸਾਡੇ ਘਰ ਜੀ ਕੁੱਤਾ ਸੀ ਰੱਖਿਆ, ਕੁੱਤਾ ਲੁੱਕ 'ਚ ਡਿੱਗ ਗਿਆ। ਮੇਰੀ ਵਾਈਫ ਕਹਿਣ ਲੱਗੀ, "ਇਹਨੂੰ ਲੁੱਕ 'ਚ, ਜਦੋਂ ਬਰਾਂਡੇ ਬੈਠਦਾ ਲੁੱਕ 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 ਕਰ ਦਿੰਦਾ, ਇਹਨੂੰ ਜਾ ਕੇ ਤੇ ਛੱਡ ਕੇ ਆਓ।" ਮੈਂ ਕਿਹਾ, ਕਿੱਦਾਂ? ਕਹਿੰਦੇ, "ਓਨਾ ਚਿਰ ਤੁਹਾਨੂੰ ਘਰ ਨਹੀਂ ਵੜਨ ਦੇਣਾ, ਜਿੰਨਾ ਚਿਰ ਤੁਸੀਂ ਕੁੱਤੇ ਨੂੰ ਛੱਡ ਕੇ ਨਹੀਂ ਆਂਦੇ।" ਮੈਂ ਕੁੱਤੇ ਨੂੰ ਸਕੂਟਰ ਅੱਗੇ ਬਿਠਾਇਆ, ਜਾ ਕੇ ਉਹ ਜਲੰਧਰ ਮਕਸੂਦਾਂ ਦੇ ਕੋਲ ਜਾ ਕੇ ਛੱਡ ਆਇਆ। ਜਦੋਂ ਮੈਂ ਘਰ ਪਹੁੰਚਿਆ, ਕੁੱਤਾ ਪਹਿਲੇ ਘਰ ਪਹੁੰਚਿਆ। ਉਹ ਕਹਿੰਦੇ, "ਕੁੱਤਾ ਪਹਿਲਾਂ ਹੀ ਘਰ ਪਹੁੰਚਿਆ, ਕੁੱਤੇ ਨੂੰ ਕਿਤੇ ਦੂਰ ਛੱਡ ਕੇ ਆਓ।" ਮੈਂ ਆਟੋ ਕੀਤਾ, ਜਾ ਕੇ ਉਹ ਜਲੰਧਰ ਕੈਂਟ ਤੋਂ ਅੱਗੇ ਬਹੁਤ ਦੂਰ ਜਾ ਕੇ ਫਗਵਾੜੇ ਕੋਲ ਜਾ ਕੇ ਕੁੱਤੇ ਨੂੰ ਛੱਡ ਆਇਆ। ਘਰ ਆਇਆ, ਕੁੱਤਾ ਪਹਿਲੇ ਪਹੁੰਚਿਆ। ਫਿਰ ਮੇਰੀ ਵਾਈਫ ਕਹਿਣ ਲੱਗੀ, "ਕੁੱਤੇ ਨੂੰ ਛੱਡ ਕੇ ਆਓ।" ਫਿਰ ਮੈਨੂੰ ਕਿਸੇ ਨੇ ਦੱਸਿਆ ਸੀ, ਏਦਾਂ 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 ਘੁੰਮ ਕਰਕੇ ਗਲੀਆਂ ਗੁਲੀਆਂ ਦੇ ਵਿੱਚੋਂ ਏਦਾਂ ਏਦਾਂ ਜਦੋਂ ਕੁੱਤਾ ਭੁੱਲ ਜਾਂਦਾ। ਤੇ ਮੈਂ ਆਪਣਾ ਸਕੂਟਰ ਚੁੱਕਿਆ, ਫਿਰ ਅੱਗੇ ਬਿਠਾਇਆ, ਕਦੀ ਇੱਧਰਲੀ ਗਲੀ, ਕਦੀ ਉੱਧਰਲੀ ਗਲੀ, ਕਦੀ ਆਠਾ ਬਣਾਵਾਂ, ਕਦੀ ਕੁਛ ਕਰਾਂ, ਜਾ ਕੇ ਕੁੱਤੇ ਨੂੰ ਛੱਡ ਦਿੱਤਾ। ਮੁੜ ਕੇ ਆਪਣੀ ਵਾਈਫ ਨੂੰ ਫੋਨ ਕੀਤਾ, ਮੈਂ ਕਿਹਾ, "ਭਾਗਵਾਨੇ, ਕੁੱਤਾ ਆ ਗਿਆ?" ਕਹਿੰਦੀ, "ਆ ਗਿਆ।" ਮੈਂ ਕਿਹਾ, "ਉਹਨੂੰ ਭੇਜ, ਮੈਂ ਆਪਣਾ ਘਰ ਭੁੱਲ ਗਿਆ।"
Thank you ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਚੰਨ ਭਾਜੀ ਵਾਸਤੇ। ਬਹੁਤ ਮਜ਼ਾ ਆਇਆ, ਇਦਾਂ ਦਾ ਪ੍ਰੋਗਰਾਮ ਕਦੀ ਨਹੀਂ ਦੇਖਿਆ ਤੇ ਸੀਮਾ ਅੰਜਾਨ ਜੀ ਨੇ ਇੰਨੀ ਵਧੀਆ ਰੌਣਕ ਲਾਈ ਹੈ। ਤੇ ਸਾਡੇ ਉਸਤਾਦ ਜੀ ਘੁੱਲੇ ਸ਼ਾਹ ਜੀ, ਫਰਿਸ਼ਤਾ ਜੀ ਵਾਸਤੇ ਜ਼ੋਰਦਾਰ ਤਾੜੀਆਂ। ਬਹੁਤ ਹੀ ਪਿਆਰੇ ਸਾਡੇ ਭਰਾ ਨੇ, ਬਹੁਤ ਹੀ ਪਿਆਰੇ ਆਰਟਿਸਟ ਨੇ। Thank you, thank you ਜੀ, ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹਿੰਦਾ। ਤੇ ਸਾਡੇ ਨਾਲ ਰਾਮ ਸਿੰਘ ਜੀ ਵੀ ਆਏ ਜੀ ਜਲੰਧਰ ਤੋਂ, ਇਹਨਾਂ ਦਾ ਪ੍ਰੋਗਰਾਮ ਚੱਲਦਾ ਹੈ ਜੀ ਆਰਾਧਨਾ ਦੂਰਦਰਸ਼ਨ ਤੇ। ਇੱਕ ਵਾਰ ਤਾੜੀਆਂ ਸਾਰਿਆਂ ਵਾਸਤੇ।
ਘੁੱਲੇ ਸ਼ਾਹ ਜੀ ਦੀ ਆਪਾਂ ਇੰਨੀ ਇੱਜ਼ਤ ਨਹੀਂ ਸੀ ਕਰਦੇ ਹੁੰਦੇ, ਜਦੋਂ ਦਾ ਸੀਮਾ ਅੰਜਾਨ ਜੀ ਨੇ ਕਿਹਾ ਨਾ ਕਿ ਇਹ ਮੇਰੇ ਉਸਤਾਦ ਜੀ ਨੇ, ਸਾਡੇ ਮਨ 'ਚ ਤੁਹਾਡੇ ਲਈ ਬਹੁਤ ਵੱਡੀ ਇੱਜ਼ਤ ਹੋ ਗਈ ਹੈ। ਇੱਕ ਵਾਰੀ ਘੁੱਲੇ ਸ਼ਾਹ ਜੀ ਵਾਸਤੇ ਜ਼ੋਰਦਾਰ ਤਾੜੀਆਂ। ਤੇ ਚੰਨ ਭਾਜੀ ਵਾਸਤੇ, ਜਿਹੜੇ ਆਪਣੇ ਮਾਂ ਪਿਓ ਨੂੰ ਇੰਨਾ ਮਾਣ ਦਿੱਤਾ, ਇੰਨੀ ਇੱਜ਼ਤ ਦਿੱਤੀ ਹੈ। ਮੈਂ ਸਾਰੇ ਪੁੱਤਰਾਂ ਨੂੰ, ਜਵਾਨ ਪੁੱਤਰਾਂ ਨੂੰ, ਬਜ਼ੁਰਗ ਪੁੱਤਰਾਂ ਨੂੰ ਕਹਾਂਗਾ, ਆਪਣੇ ਮਾਂ ਪਿਓ ਨੂੰ ਕਦੀ ਬਿਰਧ ਆਸ਼ਰਮ ਨਾ ਛੱਡਿਓ। ਜ਼ੋਰਦਾਰ ਤਾੜੀਆਂ ਚੰਨ ਜੀ ਵਾਸਤੇ।